ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣਾ ਸੂਟ ਬਣ ਕੇ ਹੋ ਗਿਆ ਜੀ ਤਿਆਰ। ਕਿਸੇ ਵੀ ਭੈਣ ਨੇ ਲੈਣਾ ਹੋਵੇ ਜਾਂ ਇਹਦੇ ਨਾਲ ਨਾਲ ਦਾ ਬਣਵਾਉਣਾ ਹੋਵੇ ਤਾਂ ਆਪਾਂ ਤੋਂ ਬਣਵਾ ਸਕਦੀ ਹੈ, ਆਪਾਂ ਨੂੰ ਆਰਡਰ ਦੇ ਸਕਦੇ ਹੈ WhatsApp ਤੇ। ਤੇ ਇਹ ਆਪਾਂ ਪਿਓਰ ਕੋਟਨ ਦੇ ਉੱਤੇ ਤਿਆਰ ਕੀਤਾ ਤੇ ਇਹਦਾ ਪਿੰਕ ਜਿਹਾ ਕਲਰ ਹੈ ਸੂਟ ਦਾ, ਫਿੱਕਾ ਜਿਹਾ ਪਿੰਕ, ਲਾਈਟ ਜਿਹਾ। ਤੇ ਇਹਦੇ ਵਿੱਚ ਆਪਾਂ ਤਿੰਨ ਕਲਰ ਪਾਇਆ, ਰੈੱਡ ਤੇ ਚਿੱਟਾ ਤੇ ਆਪਾਂ ਪਾਇਆ ਇੱਕ ਗ੍ਰੀਨ, ਜਿਹਨੂੰ ਕੰਚਈ ਕਹਿੰਦੇ ਆ, ਉਹ ਵਾਲਾ ਕਲਰ ਹੈ। ਤਿੰਨ ਕਲਰ ਪਾਏ ਆ ਵਿੱਚ, ਆਪਾਂ ਦੋ ਡਿਜ਼ਾਈਨ ਬਣਾਏ ਆ। ਦੇਖੋ, ਇੱਕ ਦੱਬ ਚਮਕ ਦਾ ਤੇ ਇੱਕ ਛਿੰਦੀ ਬੂਟੀ ਦਾ। ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਕਿਸੇ ਵੀ ਭੈਣ ਨੇ ਇਹੀ ਸੂਟ ਲੈਣਾ ਹੋਵੇ ਤਾਂ ਇਹ ਵੀ ਲੈ ਸਕਦੀ ਹੈ ਆਪਾਂ ਤੋਂ, ਤੇ ਜੇ ਹੋਰ ਤਿਆਰ ਕਰਵਾਉਣਾ ਕਿਸੇ ਕੱਪੜੇ ਤੇ ਹੋਰ ਤੇ ਵੀ ਕਰਵਾ ਸਕਦੀ ਹੈ, ਹੋਰ ਕਲਰ ਤੇ। ਕਰਵੇ ਦੇ ਵਰਤਾਂ ਵਾਸਤੇ ਸੂਟ ਆਪਾਂ ਤੋਂ ਤੇ ਵਿਆਹ ਸ਼ਾਦੀਆਂ ਵਾਸਤੇ ਤਿਆਰ ਕਰਵਾ ਸਕਦੇ ਹੋ ਤੁਸੀਂ। ਤੇ ਇਹਦਾ ਜਿਹੜਾ ਆਪਣਾ ਲੰਮਾਈ ਦੇ ਵਿੱਚ ਸੋਲਾਂ ਇੰਚ ਦਾ ਘੇਰਾ ਬਣਾਇਆ ਤੇ ਇਸ ਲੋਟ ਆਪਣਾ ਤੇਈ ਇੰਚ ਘੇਰਾ ਹੈ, ਤੇ ਇਹਨੂੰ ਬਾਈ ਇੰਚ ਵਾਲਾ, ਇੱਕੀ ਇੰਚ ਵਾਲਾ ਵੀ ਬਣਵਾ ਸਕਦਾ, ਸੂਟ ਤਿਆਰ ਸਮਾ ਸਕਦਾ ਤੇ ਆਪਾਂ ਤੋਂ ਲੈ ਸਕਦਾ ਸੂਟ। ਤੇ ਵੀਡੀਓ ਨੂੰ ਵੇਖੋ ਐਂਡ ਤੱਕ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸਾਡਾ ਸੂਟ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ। ਤੇ ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ, ਨਵਾਂ ਡਿਜ਼ਾਈਨ ਆਪਣਾ। ਆਹ ਡਿਜ਼ਾਈਨ ਦੇ ਸੂਟ ਤਾਂ ਬਹੁਤ ਵੇਖੇ ਹੋਣਗੇ, ਪਰ ਆਪਾਂ ਵਿੱਚ ਸਿੰਧੀ ਬੂਟੀ ਲਾ ਕੇ ਤੇ ਆਪਾਂ ਨਵਾਂ ਡਿਜ਼ਾਈਨ ਤਿਆਰ ਕਰਤਾ। ਕਿਸੇ ਵੀ ਭੈਣ ਨੇ ਇਹ ਸੂਟ ਲੈਣਾ ਹੋਵੇ ਜਾਂ ਆਪਾਂ ਤੋਂ ਕਿਸੇ ਵੀ ਕਲਰ ਤੇ ਕਿਸੇ ਵੀ ਕੱਪੜੇ ਦੇ ਵਿੱਚ ਬਣਵਾਉਣਾ ਹੋਵੇ ਤਾਂ ਆਪਾਂ ਤੋਂ ਬਣਵਾ ਸਕਦੀ ਹੈ ਸੂਟ। ਤੇ ਨਾਲੇ ਸਾਨੂੰ ਤੁਸੀਂ ਦੱਸਿਓ ਤੇ ਆਪਾਂ ਨੂੰ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋ। ਜੇ ਤੁਸੀਂ ਆਪਦਾ ਕੱਪੜਾ ਭੇਜ ਕੇ ਵੀ ਆਪਾਂ ਤੋਂ ਤਿਆਰ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਨੀਡਲ ਵਰਕ ਦੇ ਸੂਟ, ਛਿੰਦੀ ਬੂਟੀ ਦੇ, ਪੇਂਟ ਵਾਲੇ, ਮਸ਼ੀਨ ਵਰਕ ਦੇ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਵੇ ਉਹੀ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਤੇ WhatsApp ਤੇ ਸਾਨੂੰ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਸਾਨੂੰ ਆਪਦਾ ਡਿਜ਼ਾਈਨ ਜਿਹੜਾ ਤੁਹਾਨੂੰ ਪਸੰਦ ਆ ਉਹ ਵੀ ਭੇਜ ਕੇ ਤੁਸੀਂ ਸਾਥੋਂ ਸੂਟ ਤਿਆਰ ਕਰਵਾ ਸਕਦੇ ਹੋ। ਦੇਖੋ, ਉੱਪਰ ਵੀ ਆਪਾਂ ਇੰਨਾ ਨਹੀਂ ਪਾਇਆ, ਉੱਪਰ ਨੂੰ ਵੀ ਆਪਾਂ ਇਹ ਪੱਤੀਆਂ ਪਾਤੀਆਂ ਕਿਉਂਕਿ ਸੋਹਣਾ ਲੱਗੂਗਾ। ਜੇ ਕਿਸੇ ਭੈਣ ਨੇ ਵਿੱਚ ਵੀ ਆਪਾਂ ਤੋਂ ਇਹ ਪੱਤੀਆਂ ਪਵਾਉਣੀਆਂ ਤਾਂ ਉਹ ਆਪਾਂ ਤੋਂ ਬਣਵਾ ਸਕਦੀ ਹੈ। ਇਹ 'ਚ ਆਪਾਂ ਬਣਾਈਆਂ ਨਹੀਂ ਵਿੱਚ ਪੱਤੀਆਂ, ਵਿਆਹ ਵਾਲਾ ਫੁੱਲ ਬਣਾਇਆ ਨਹੀਂ ਆਪਾਂ। ਜੇ ਕਿਸੇ ਭੈਣ ਨੇ ਵੀ ਇਹ ਵੀ ਵਿੱਚ ਕੇ ਸੂਟ ਦੇ ਸਾਰੇ 'ਚ ਬਣਵਾਉਣਾ ਤਾਂ ਆਪਾਂ ਸਾਰੇ 'ਚ ਵੀ ਬਣਵਾ ਦਿਆਂਗੇ। ਤੇ ਆਪਾਂ ਬਾਹਾਂ ਦਾ ਡਿਜ਼ਾਈਨ ਤੇ ਇਹੀ ਘੇਰੇ ਦਾ ਡਿਜ਼ਾਈਨ ਬਣਾਇਆ। ਤੇ ਵੀਡੀਓ ਪਸੰਦ ਆਵੇ ਤਾਂ, ਸਾਡੇ ਦੱਸਣ ਦਾ ਤਰੀਕਾ ਪਸੰਦ ਆਵੇ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਨੀਚੇ ਆਪਾਂ ਇਸ ਤਰ੍ਹਾਂ ਕੀਤਾ, ਦੇਖੋ।
ਤੇ ਪਾਸੇ ਵੀ ਆਪਾਂ ਇਹ ਇਸ ਤਰੀਕੇ ਨਾਲ ਡਿਜ਼ਾਈਨ ਬਣਾਇਆ, ਦੇਖੋ ਇਸ ਪਾਸੇ ਇਸ ਤਰੀਕੇ ਨਾਲ ਡਿਜ਼ਾਈਨ ਬਣਾਇਆ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਾਨੂੰ ਆਰਡਰ ਕਰੋ, ਤੇ ਬਹੁਤ ਹੀ ਵਧੀਆ ਕੰਮ ਕਰਕੇ ਦੇਵਾਂਗੇ, ਸਫਾਈ ਵਾਲਾ ਕੰਮ ਕਰਕੇ ਦੇਵਾਂਗੇ, ਦੇਖੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।